ਤੇ ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਸੋ ਨੂਰਮਹਿਲ ਖੜੇ ਆ ਤੇ ਨੂਰਮਹਿਲ ਦੇ ਵਿੱਚ ਸਾਹਮਣੇ ਖੜੇ ਆ ਜੀ ਦੋ ਤਾਰਾ ਵੱਜਦਾ ਵੇ ਜਿਹੜਾ ਨੂਰਮਹਿਲ ਦੀ ਮੋਰੀ, ਜਿਹੜਾ ਗਾਣਾ ਬੜਾ ਮਸ਼ਹੂਰ ਹੈ ਜੀ, ਉਹ ਹੈ ਜੀ ਨੂਰਮਹਿਲ ਦੀ ਸਰਾਂ। ਤੇ ਇਹ ਆ ਜੀ ਨੂਰਮਹਿਲ ਸਰਾਂ ਵਾਲਾ ਜਿਹੜਾ ਬਾਜ਼ਾਰ ਆ ਮੋਰੇ, ਜਿਹੜੀ ਮਾਰਕੀਟ ਦੇ ਵਿੱਚ ਲੱਗਦਾ। ਤੇ ਇੱਥੇ ਅੱਜ ਆਏ ਹੋਏ ਆ ਜੀ ਆਪਾਂ ਘੁੰਮ ਕੇ ਤੁਹਾਨੂੰ ਦਿਖਾ ਦਈਏ। ਪਹਿਲਾਂ ਇੱਥੇ ਅਸੀਂ ਪਹਿਲਾਂ ਇੱਕ ਦੋ ਸ਼ੂਟ ਕਰ ਚੁੱਕੇ ਆ ਤੇ ਇੱਥੇ ਆਏ ਆ ਜੀ ਅੱਜ ਆਪਾਂ ਫਰੈਸ਼ ਸੋਇਆ ਚਾਂਪ ਦਿੱਲੀ ਵਾਲਿਆਂ ਦੀ। ਆਹ ਦੇਖ ਸਕਦੇ ਤੁਸੀਂ, ਇੱਥੇ ਬਾਈ ਹੁਣੀ ਕਾਫੀ ਤਰ੍ਹਾਂ ਤਰ੍ਹਾਂ ਦੀਆਂ ਜਿਹੜਾ ਇੱਥੇ ਚਾਂਪ ਬਣਾਉਂਦੇ ਨੇ। ਤੇ ਨੂਰਮਹਿਲ ਦੇ ਵਿੱਚ ਇਕਲੌਤਾ ਬਾਈ ਚਾਂਪ ਵਾਲਾ ਆਇਆ ਜਿਹੜਾ ਸਿਰਫ ਕੱਲੀਆਂ ਇਕਲੌਤਾ ਚਾਂਪ ਬਣਾਉਂਦਾ ਤੇ ਹੋਰ ਲਾਗੇ ਬਾਈ ਟਿਕਣੇ ਨਹੀਂ ਦਿੰਦਾ ਕਿਸੇ ਨੂੰ। ਤੇ ਗੱਲਬਾਤ ਕਰ ਲੈਂਦੇ ਆ ਭਰਾ ਨੂੰ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਭਾਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਬਹੁਤ ਵਧੀਆ ਜੀ।
ਭਾਜੀ ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਨੂਰਮਹਿਲ 'ਚ ਇਕੱਲੇ ਹੀ ਹੋ ਜਿਹੜੇ ਸਟਾਲ ਲਾ ਕੇ ਚਾਂਪ ਵੇਚਦੇ ਹੋ, ਕੀ ਗੱਲ ਕਿਸੇ ਨੂੰ ਵੈਸੇ ਨਹੀਂ ਟਿਕਣ ਦਿੰਦੇ ਜਾਂ ਤੁਸੀਂ ਇੱਥੇ ਤੁਹਾਡੀ ਚਾਂਪ ਹੀ ਬਹੁਤ ਵਧੀਆ ਲਾ ਕੇ ਟਿਕਦਾ ਨਹੀਂ ਕੋਈ?
ਹਾਂਜੀ, ਨਹੀਂ ਟਿਕਣ ਦੀ ਨਹੀਂ ਗੱਲ ਜੀ, ਤੇ ਪ੍ਰਮਾਤਮਾ ਲਈ ਪਤਾ ਨਹੀਂ ਦੇਣ ਹੈ ਜੀ, ਵੀ ਜੋ ਵੀ ਆਇਆ ਆਪਣੇ ਆਪ ਹੀ ਚਲ ਗਿਆ, ਕੋਈ ਟਿਕਿਆ ਨਹੀਂ।
ਜੀ। ਅੱਛਾ, ਤੁਸੀਂ ਕਿਵੇਂ ਟਿਕੇ ਹੋ ਇਹ ਦੱਸਿਓ ਥੋੜ੍ਹਾ ਜਿਹਾ।
ਹਾਂਜੀ, ਅਸੀਂ ਬਸ ਪ੍ਰਮਾਤਮਾ ਦੀ ਦਇਆ ਦਾ
ਵੀ ਉਹ ਗਾਹਕੀ ਹੈ ਨਹੀਂ ਸੀ ਕਿ ਲੋਕਾਂ ਕੋਲੇ ਜਾਂ ਕੀ ਵਜ੍ਹਾ, ਕੀ ਕਾਰਨ ਕੀ ਰਿਹਾ ਉਹਨਾਂ ਦੇ ਕੋਲ, ਜਾਂ ਕੁਆਲਿਟੀ ਫੂਡ ਕੁਆਲਿਟੀ ਦੇ ਵਿੱਚ ਸੀਗੀ?
ਨਹੀਂ ਸਮਝ ਨਹੀਂ ਆਈ ਉਹਨਾਂ ਕੁਆਲਿਟੀ ਹੋ ਸਕਦੀ ਜੀ। ਨਕੋਦਰੋਂ ਕਾਫੀ ਬੰਦੇ ਮੇਰੇ ਕੋਲ ਆਉਂਦੇ, ਉਹ ਕਹਿੰਦੇ ਉੱਥੇ ਲਗਾਓ, ਪਰ ਮੇਰਾ ਇੱਥੇ ਪਰਮਾਤਮਾ ਨਾਲ ਦਇਆ ਨਾਲ ਬਹੁਤ ਵਧੀਆ ਕੰਮ ਆ, ਮੈਨੂੰ ਜਾਣ ਦੀ ਲੋੜ ਹੀ ਨਹੀਂ ਉੱਥੇ।
ਹੂੰ ਹੂੰ ਅੱਛਾ, ਤੇ ਮੈਨੂੰ ਇੱਕ ਚੀਜ਼ ਹੋਰ ਦੱਸਿਓ, ਕਿਹੜੀ ਕਿਹੜੀ ਚਾਂਪ ਬਣਾਉਂਦੇ ਹੋ ਤੇ ਕੀ ਕੀ ਰੇਟ ਹੈ ਉਹਦਾ?
ਆਪਣੇ ਕੋਲ ਸਰ ਮਲਾਈ ਚਾਪ ਹੁੰਦੀ ਆ, ਪੁਦੀਨਾ ਚਾਪ ਹੁੰਦੀ ਆ, ਤੰਦੂਰੀ ਚਾਪ ਹੁੰਦੀ ਆ।
ਹੂੰ ਹੂੰ ਨਾਲ ਨਾਲ ਦਿਖਾ ਦਿਓ ਕਿਹੜੀ ਕਿਹੜੀ ਮਲਾਈ ਤੇ ਕਿਹੜੀ।
ਆਹ ਮਲਾਈ ਹੁੰਦੀ ਆ ਜੀ, ਆਹ ਆਹ ਪਨੀਰ ਟਿੱਕਾ ਜੀ, ਇਹਦਾ ਤੰਦੂਰੀ ਆ ਜੀ।
ਅੱਛਾ ਜੀ ਜੀ ਅੱਛਾ।
ਇਹਦੇ ਜਿੱਦਾਂ ਤਿੰਨ ਫਲੇਵਰ ਬਣ ਜਾਂਦੇ ਜੀ।
ਅੱਛਾ।
ਰੈੱਡ ਜਿਹੜੀ ਹੈ ਨਾ ਤੰਦੂਰੀ ਦੇ ਆਪਾਂ ਅਚਾਰੀ ਮਸਾਲਾ ਅਤੇ ਤੰਦੂਰੀ ਬਣਾਈ ਦੇ ਤਿੰਨ।
ਅੱਛਾ।
ਅਤੇ ਅੱਜ ਕੱਲ੍ਹ ਮਸ਼ਰੂਮ ਆ ਮਾੜਾ ਜੀ, ਗਰਮੀ ਆ ਉਹਦੇ ਕਰਕੇ ਬੰਦ ਕੀਤਾ ਹੋਇਆ, ਅਤੇ ਸਰਦੀਆਂ ਨੂੰ ਮਸ਼ਰੂਮ ਵੀ ਹੁੰਦੀ ਆ।
ਅੱਛਾ, ਮਤਲਬ ਮਤਲਬ ਤਿੰਨ ਚਾਰ ਤਰ੍ਹਾਂ ਦੀ ਤੁਹਾਡੇ ਕੋਲ ਚਾਂਪ ਆ।
ਹਾਂਜੀ
ਨੂਰਮਹਿਲ ਦੇ ਵਿੱਚ ਮਾਰਕੀਟ ਹੈਗੀ ਆ ਚਾਂਪ ਦੀ?
ਹਾਂਜੀ ਹੈਗੀ।
ਕਿਉਂਕਿ ਜਿਵੇਂ ਨਕੋਦਰ ਦੇ ਵਿੱਚ ਬੜੀ ਚਾਂਪ ਦੀ ਮਾਰਕੀਟ ਵੱਡੀ ਆ ਨਾ, ਉੱਥੇ ਕਾਫੀ ਲੋਕ ਨੇ ਜਿਹੜੇ ਚਾਂਪਾਂ ਵੇਚਦੇ ਨੇ, ਪਰ ਨੂਰਮਹਿਲ ਦੇ ਕਈ ਲੋਕ ਇਹ ਮੈਂ ਦੇਖਿਆ ਨਕੋਦਰ ਜ਼ਰੂਰ ਜਾਂਦੇ ਨੇ ਚਾਂਪ ਖਾਣ।
ਹਾਂਜੀ ਹਾਂਜੀ ਹਾਂਜੀ, ਜਾਂਦੇ ਆ ਜੀ, ਜਾਂਦੇ ਆ। ਇਹ 'ਚ ਕੋਈ ਦਰਾਏ ਨਹੀਂ, ਜਾਂਦੇ ਆ, ਪਰ ਜਿਹੜੇ ਆਪਣੇ ਕੋਲ ਕਸਟਮਰ ਪੱਕੇ ਆ ਉਹ ਆਪਣੇ ਕੋਲ ਆਉਂਦੇ ਜਾਂਦੇ ਆ ਜੀ।
ਕਿਤੇ ਉਹ ਤਾਂ ਨਹੀਂ ਵੀ ਘਰ ਦਾ ਜੋਗੀ ਜੋਗ ਨਾ ਤੇ ਬਾਹਰ ਦਾ ਜੋਗੀ ਸਿੱਧ?
ਨਹੀਂ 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 ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ।
ਹਾਂਜੀ
ਆਪਣੇ ਕੋਲ ਜਿੱਦਾਂ ਜੰਡਿਆਲਾ ਹੋ ਗਿਆ, ਇੱਧਰ ਆਲੇ ਦੁਆਲੇ ਪਿੰਡ ਜਿੰਨੇ ਵੀ ਆ, ਬਿਲਗਾ, ਫਲੋਰੋ, ਨਕੋਦਰੋਂ ਵੀ ਮੇਰੇ ਕੋਲ ਆਉਂਦੇ ਕਈ ਕਾਫੀ ਕਸਟਮਰ।
ਜੀ। ਅੱਛਾ,
ਸਾਰੇ ਸੰਤੁਸ਼ਟ ਆ, ਵਧੀਆ ਆ। ਹਾਂਜੀ, ਪਹਿਲਾਂ ਮੈਂ ਡਰਾਈਵਰੀ ਕਰਦਾ ਸੀ ਜੀ।
ਓਕੇ, ਤੇ ਬਾਈ ਪਹਿਲਾਂ ਕੀ ਕੰਮ ਕਰਦੇ ਸੀ? ਅੱਛਾ, ਡਰਾਈਵਰੀ ਕਰਦੇ ਸੀ।
ਹਾਂਜੀ,
ਤੇ ਚਾਂਪਾਂ ਵਾਲੇ ਪਾਸੇ ਨੂੰ ਆਉਣ ਦਾ ਕੀ ਕਾਰਨ ਬਣ ਗਿਆ?
ਚਾਂਪ ਵਾਲੇ ਪਾਸੇ ਜਿੱਦਾਂ ਮੇਰੇ ਬ੍ਰਦਰ ਆ ਵੱਡੇ, ਉਹਨਾਂ ਨੇ ਜਿੱਦਾਂ ਮਤਲਬ ਮੈਨੂੰ ਕਹਿੰਦੇ ਵੀ ਤੂੰ ਡਰਾਈਵਰੀ ਨਹੀਂ ਕਰਨੀ ਅਤੇ ਤੂੰ ਸਾਨੂੰ ਤੂੰ ਬਾਹਰ ਜਾਂਦਾ ਵੀ ਸਾਨੂੰ ਚੰਗਾ ਨਹੀਂ ਲੱਗਦਾ, ਵੀ ਰਾਤ ਬਰਾਤੇ ਬਾਹਰ ਹੀ ਰਹਿੰਦਾ ਵਾ।
ਅੱਛਾ।
ਫਿਰ ਮੇਰੇ ਕਾਲਾ ਬ੍ਰਦਰ ਜੀ ਆ ਜਿੱਦਾਂ ਜੂਸ ਵਾਲੇ, ਉਹ ਮੇਰੇ ਬ੍ਰਦਰ ਹੀ ਆ।
ਹੂੰ। ਅੱਛਾ, ਆ ਜਿਹੜੇ ਨਾਲ ਜੂਸ ਵਾਲੇ ਆ, ਇਹ ਵੀ ਅਸੀਂ ਨਾਲ ਹੀ ਦਿਖਾਉਣੇ ਆ ਕਿ ਵੀ ਚੱਲ ਪਹਿਲਾਂ ਇਕੱਠਾ ਜੁਆਇੰਟ ਬਲੌਗ ਬਣਾਵਾਂਗੇ ਤੁਹਾਡਾ ਅਸੀਂ ਅੱਜ, ਕਿਉਂਕਿ ਮੈਂ ਸੋਚਿਆ ਵੀ ਚੱਲ ਦੋਨਾਂ ਦਾ ਹੀ ਇਕੱਠਾ ਹੀ ਇੱਕ ਨਾਲ ਕਰ ਦੇਣਾ ਆ।
ਹਾਂਜੀ, ਠੀਕ ਹੈ ਜੀ। ਹਾਂਜੀ, ਇਹ ਬ੍ਰਦਰ ਆ, ਇਹਨਾਂ ਦਾ ਇਹ ਪ੍ਰਤਾਪ ਹੈ ਜੀ, ਇਹਨਾਂ ਨੇ ਮੈਨੂੰ ਗਾਈਡ ਕੀਤਾ ਵੀ ਤੂੰ ਡਰਾਈਵਰੀ ਛੱਡ ਕੇ ਤੂੰ ਇਸ ਲਾਈਨ 'ਚ ਆ।
ਇਹ ਮੈਨੂੰ ਲੱਗਦਾ ਤੁਹਾਡਾ ਹੈਗਾ ਦਿੱਲੀ ਵਾਲਿਆਂ ਦੇ ਨਾਂ ਤੇ ਮਸ਼ਹੂਰ, ਤਾਂ ਤੁਸੀਂ ਲਗਭਗ ਨੂਰ ਮਹਿਲ ਦੇ ਵਿੱਚ ਪੂਰੀਆਂ ਆਦਤਾਂ ਪੁੱਠੀਆਂ ਪਾਈਆਂ ਹੋਈਆਂ ਤੁਸੀਂ ਆ।
ਹਾਂਜੀ ਹਾਂਜੀ, ਇਹ ਤੁਸੀਂ
ਤੁਸੀਂ ਚਾਂਪਾਂ ਵਾਲੇ, ਇਧਰ ਭਾਈ ਜੂਸ ਵਾਲੇ, ਜੂਸ ਵਾਲੇ ਭਰਾ ਕੋਲ ਬਾਅਦ ਚ ਚੱਲਦੇ ਆ, ਫਿਰ ਇੱਕ ਪੁੱਠੀ ਆਦਤ ਪਈ ਆ ਟਿੱਕੀਆਂ ਟੁੱਕੀਆਂ ਖਵਾਉਣ ਦੀ।
ਜੂਸ ਵਾਲੇ। ਹਾਂਜੀ ਹਾਂਜੀ, ਟਿੱਕੀਆਂ ਵਾਲੀ। ਹਾਂਜੀ ਹਾਂਜੀ
ਉਹ ਇੱਕ ਹੋਰ ਸੱਚ ਆ ਕੁਲਫੀਆਂ ਵਾਲਾ ਵੀ ਹੈਗਾ ਇੱਕ ਮੜਕਾ ਕੁਲਫੀ।
ਹਾਂਜੀ ਹਾਂਜੀ ਹਾਂਜੀ, ਮਟਕਾ ਕੁਲਫੀ ਵੀ ਹੈਗੀ ਹੈ।
ਭਾਈ ਕੀ ਗੱਲ, ਸਾਰਾ ਠੇਕਾ ਤੁਸੀਂ ਲੈ ਲਿਆ ਨੂਰ ਮਹਿਲ ਵੀ ਹੁਣ ਕਿ ਹੋਰ ਕੰਮ ਹੀ ਨਹੀਂ ਕਰਨਾ?
ਹਾਂਜੀ, ਨਹੀਂ ਠੇਕਾ ਨਹੀਂ ਜੀ, ਬਸ ਜੀ ਸਾਡੇ ਬਜ਼ੁਰਗਾਂ ਨੇ ਸਾਨੂੰ ਸਿਖਾਇਆ ਜੀ, ਜਾਣੀ ਕਿ ਮਿਹਨਤ ਆਪ ਹੀ ਕਰਨੀ ਹੈ, ਕੋਈ ਲੇਬਰ ਨਹੀਂ ਰੱਖਣੀ, ਜੋ ਕੰਮ ਕਰਨਾ ਆਪਣੇ ਹੱਥੀਂ ਕਰਨਾ, ਸਾਨੂੰ ਉਹ 'ਚ ਸੰਤੁਸ਼ਟੀ ਹੈ।
ਅੱਛਾ, ਕੀ ਬਾਤ ਹੈ। ਅੱਛਾ, ਤੁਹਾਨੂੰ ਦਿੱਲੀ ਵਾਲੇ ਕਿਉਂ ਕਹਿੰਦੇ ਭਾਜੀ?
ਦਿੱਲੀ ਵਾਲੇ ਸਰ ਜਿੱਦਾਂ ਸਾਡੇ ਬਜ਼ੁਰਗ ਸੀ ਨਾ, ਉਹ ਪਹਿਲਾਂ ਇੱਥੇ ਇੱਥੇ ਰਹਿੰਦੇ ਹੁੰਦੇ ਸੀ ਨੂਰਮਹਿਲ 'ਚ ਜੱਦੀ, ਜਿੱਦਾਂ ਸਾਡੇ ਦਾਦਾ ਹੋ ਗਏ, ਡੈਡੀ ਹੋਣੀ, ਸਾਰੇ ਇੱਥੇ ਦੇ ਸੀਗੇ।
ਅੱਛਾ। ਹੂੰ
ਇੱਥੋਂ ਜਦੋਂ ਜਾਣੀ ਕਿ ਇੱਥੋਂ ਵੇਚ ਬੂਚ ਕੇ ਸਭ ਕੁਝ ਚਲੇ ਗਏ, ਜਾਣੀ ਉੱਥੇ ਸਾਡੀ ਸੈਟਿੰਗ ਨੇ ਮੁੜ ਕੇ ਸਾਡੇ ਆ ਜਿਹੜੇ ਨਾ ਆਪਣੇ ਬਦਾਮੀ ਹੋਣੀ ਆ, ਜਿਹੜੇ ਤਿਲਕੇ ਹੋਣੀ ਆ, ਇਹ ਸਾਡੇ ਰਿਲੇਟਿਵ ਆ ਜਿੱਦਾਂ ਸਾਡੇ ਬਜ਼ੁਰਗਾਂ ਚੋਂ।
ਹੂੰ ਹੂੰ ਅੱਛਾ। ਹੂੰ ਹੂੰ
ਅਤੇ ਇਹਨਾਂ ਨੇ ਜਿੱਦਾਂ ਤਿਲਕੇ ਭਾਈ ਦਾ ਸਾਡੇ ਵਿਆਹ ਹੋਇਆ ਸੀ, ਇਹਨਾਂ ਦੀ ਮੈਰਿਜ ਸੀਗੀ, ਅਤੇ ਇਹਨਾਂ ਨੇ ਸਾਨੂੰ ਇਨਵੀਟੇਸ਼ਨ ਦਿੱਤਾ ਸੀ। ਅਸੀਂ ਇੱਥੇ ਆਏ ਜਦੋਂ, ਅਤੇ ਇਹਨਾਂ ਨੇ ਸਾਨੂੰ ਵਾਪਸ ਨਹੀਂ ਜਾਣ ਦਿੱਤਾ। ਇੱਕ ਸਾਡਾ ਉੱਥੇ ਕੰਮ ਨਹੀਂ ਸੀ ਸਹੀ ਹੋਇਆ ਦਿੱਲੀ ਜਾ ਕੇ, ਮੁੜ ਕੇ ਦੁਬਾਰਾ ਕੇ ਇੱਥੇ ਸੈਟਲ ਹੋਏ।
ਅੱਛਾ। ਹੂੰ ਹੂੰ
ਦੁਬਾਰਾ ਸਾਡੇ ਬਜ਼ੁਰਗ ਜੀ ਨੇ, ਸਾਡੇ ਫਾਦਰ ਜੀ ਨੇ ਬਹੁਤ ਮਿਹਨਤ ਕੀਤੀ, ਉਹਨਾਂ ਨੇ ਮਟਕਾ ਕੁਲਫੀ ਲਗਾਈ, ਮੂੰਗਫਲੀ ਲਗਾਈ, ਜਿੱਦਾਂ ਰੇਹੜੀ ਲਗਾਉਂਦੇ ਤੇ ਮੁਹੱਲੇ 'ਚ ਜਾ ਕੇ, ਜਿੱਦਾਂ ਰੂਸ ਨਹੀਂ ਜਿੱਦਾਂ ਜਾਂਦਾ ਹੁੰਦਾ ਸੀ ਪਹਿਲਾਂ, ਉੱਦਾਂ ਸਾਡੇ ਫਾਦਰ ਜੀ ਜਾਂਦੇ ਤੇ ਕੁਲਫੀ ਲੈ ਕੇ, ਮਟਕਾ ਕੁਲਫੀ।
ਹੂੰ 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 ਅੱਛਾ, ਮੜਕਾ ਕੁਲਫੀ।
ਹਾਂਜੀ, ਅਤੇ ਉਹਨਾਂ ਦੇ ਨਾਲ ਅਸੀਂ ਜਦੋਂ ਸਕੂਲ ਜਾਂਦੇ ਆ ਕੇ ਫਿਰ ਉਹਨਾਂ ਦੇ ਨਾਲ ਅਸੀਂ ਵੀ ਜਾਂਦੇ ਹੁੰਦੇ ਸੀਗੇ।
ਅੱਛਾ ਅੱਛਾ
ਉਦੋਂ ਦੀ ਸਾਨੂੰ ਆਦਤ ਪਈ ਹੋਈ ਸਾਰੇ ਬ੍ਰਦਰਾਂ ਨੂੰ ਵੀ, ਯਾਨੀ ਕੰਮ ਕਰਨਾ ਆਪਣੇ ਹੱਥੀਂ ਕਰਨਾ।
ਅੱਛਾ, ਮਤਲਬ ਸਪੈਸ਼ਲੀ ਤੁਸੀਂ ਮਟਕਾ ਕੁਲਫੀ, ਤੁਹਾਡੇ ਫਾਦਰ ਸਾਹਿਬ ਮਟਕਾ ਕੁਲਫੀ ਤੋਂ ਸਟਾਰਟ ਕੀਤਾ ਹੈ, ਤੇ ਤਾਈਓ ਫਿਰ ਮਤਲਬ ਸਾਰਿਆਂ ਨੇ ਆਪੋ ਆਪਣੇ ਕੰਮ ਵੰਡ ਲਿਆ, ਅਲੱਗ-ਅਲੱਗ ਤਰੀਕੇ ਦੇ ਕੰਮ ਕਰਦੇ।
ਹਾਂਜੀ ਹਾਂਜੀ, ਬਟ ਹਾਂਜੀ ਹਾਂਜੀ ਹਾਂਜੀ,
ਕੀ ਬਾਤ ਹੈ ਜੀ।
ਅਤੇ ਉਦੋਂ ਦੇ ਯਾਨੀ ਕਿ ਸਾਡਾ ਕੰਮ ਅਸੀਂ ਅਲੱਗ-ਅਲੱਗ ਕਰ ਲਿਆ ਆਪਣਾ ਨੇ, ਅਤੇ ਯਾਨੀ ਪਰਮਾਤਮਾ ਦੀ ਦਇਆ ਪੂਰੀ ਜੀ। ਹਾਂਜੀ,
ਅੱਛਾ, ਵਾਹ ਜੀ ਵਾਹ, ਬਹੁਤ ਵਧੀਆ। ਤੇ ਬਾਈ ਸਾਨੂੰ ਅੱਜ ਚਾਂਪ ਕਿਹੜੀ ਖਵਾਓਗੇ?
ਤੁਸੀਂ ਹੁਕਮ ਕਰੋ ਜੀ।
ਤੇ ਤੁਸੀਂ ਆਪਣੀ ਜਿਹੜੀ ਹੌਟ ਸੈਲਿੰਗ ਪ੍ਰੋਡਕਟ ਆ ਤੁਸੀਂ ਖਵਾ ਦਿਓ ਸਾਨੂੰ।
ਮਲਾਈ ਚਾਂਪ ਖਵਾਉਂਦੇ ਤੁਹਾਨੂੰ।
ਚਲੋ ਜੀ, ਠੀਕ ਹੈ ਜੀ। ਮੈਨੂੰ ਮੈਂ ਨਾ ਆਇਆ ਤੀਜਾ ਸ਼ੂਟ ਕਰ ਰਿਹਾ ਅੱਜ ਚਾਂਪ ਦਾ।
ਠੀਕ ਹੈ ਜੀ।
ਪਹਿਲਾਂ ਮੈਂ ਇੱਕ ਖੰਨੇ ਕਰਕੇ ਆਇਆ ਸੀ, ਦੂਜਾ ਮੇਰਾ ਨਕੋਦਰ ਆ ਸਾਡੇ ਭਰਾ ਖਾਲਸਾ ਸਿੰਘ ਚਾਂਪ ਵਾਲੇ, ਤੇ ਤੀਜਾ ਸ਼ੂਟ ਮੇਰੇ ਵਲੌਗ, ਪੂਰੇ ਵਲੌਗ ਚੈਨਲ ਦੇ ਉੱਤੇ ਸਿਰਫ ਤੁਹਾਡਾ ਤੀਜਾ ਸ਼ੂਟ ਹੈ ਜੀ।
ਠੀਕ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਤੇ ਚੰਗਾ ਖਾਣਾ ਬਣਾਇਓ ਤੇ ਚੰਗੀ ਫਿਰ ਤਾਈਓ ਉਸ ਹਿਸਾਬ ਦਾ ਸਾਨੂੰ ਹੋਵੇ ਨਾ।
ਮੈਂ ਕਿਹਾ ਜੀ ਤੁਸੀਂ ਨਹੀਂ, ਬਿਲਕੁਲ ਜੀ ਬਿਲਕੁਲ ਵਧੀਆ ਬਣਿਆ।
ਤੇ ਇੱਧਰ ਬਾਈ ਬਣਾ ਰਹੇ ਨੇ, ਤੇ ਬਾਈ ਹੁਣਾਂ ਦੇਖ ਲਈ ਬਾਈ ਕੀ ਬਣਾ ਰਿਹਾ।
ਹਾਂਜੀ
ਬਾਈ ਕੀ ਬਣਾ ਰਹੇ ਹੋ?
ਅਸੀਂ ਮਲਾਈ ਚਾਂਪ ਬਣਾ ਰਹੇ ਹਾਂ।
ਮਲਾਈ ਚਾਂਪ ਬਣਾ ਰਹੇ ਹੋ। ਅੱਛਾ, ਇਹ ਪ੍ਰੋਸੈਸ ਹੈ ਤੁਹਾਡਾ ਕੋਲਿਆਂ ਦੇ ਉੱਤੇ ਬਣਾਉਣ ਦਾ, ਹਨਾ?
ਹਾਂਜੀ ਹਾਂਜੀ।
ਓਕੇ।
ਸਲੋ ਕੁੱਕ ਕਰ ਰਹੇ ਹਾਂ।
ਅੱਛਾ, ਸਲੋ ਕੁੱਕ ਚ ਕਰਦੇ ਹੋ। ਅੱਛਾ, ਇਹ ਕੀ ਨਾਲ ਰੱਖਿਆ ਹੋਇਆ ਤੁਸੀਂ?
ਇਹ ਬਟਰ ਰੱਖਿਆ ਹੋਇਆ ਜੀ।
ਇਹ ਬਟਰ ਨਾਲ ਗਰਮ ਕਰਕੇ ਤੁਸੀਂ ਇਹ ਚੀਜ਼ ਨੂੰ ਕਰਦੇ ਹੋ। ਕੀ ਬਾਤ ਹੈ।
ਵਾਹ ਜੀ ਵਾਹ। ਤੇ ਬਾਈ ਕੀ ਰੇਟ ਕੀ ਰੇਟ ਦੱਸ ਦਿਓ ਪਲੇਟ ਦਾ।
ਰੇਟ ਜਿੱਦਾਂ ਮਲਾਈ ਚਾਪ ਦਾ ਜੀ, ਫੁੱਲ ਚਾਪ ਪਲੇਟ ਹੈਗੀ ਜੀ ਡੇਢ ਸੌ ਰੁਪਏ ਦੀ, ਹਾਫ ਹੈਗੀ ਅੱਸੀ ਰੁਪਏ ਦੀ।
ਅੱਛਾ, ਹਾਫ ਅੱਸੀ ਦੀ, ਡੇਢ ਸੌ ਦੀ ਫੁੱਲ।
ਹਾਂਜੀ, ਫੁੱਲ ਫੁੱਲ 'ਚ ਦੋ ਸਟਿੱਕਾਂ ਆਉਣੀਆਂ, ਹਾਫ 'ਚ ਇੱਕ ਸਟਿੱਕ ਆਉਣੀ, ਇੱਕ ਸਟਿੱਕ।
ਅੱਛਾ, ਹਾਫ 'ਚ ਇੱਕ ਸਟਿਕ ਹੋਣੀ ਆ। ਓਕੇ, ਤੇ ਇੱਕ ਚੀਜ਼ ਮੈਨੂੰ ਹੋਰ ਦੱਸ ਦਿਓ ਤੇ ਅਹ, ਕੀ ਟਾਈਮਿੰਗ ਕੀ ਆ ਭਾਜੀ?
ਟਾਈਮਿੰਗ ਸਾਡੀ ਜੀ ਜਿੱਦਾਂ ਗਰਮੀਆਂ ਨੂੰ ਹੁੰਦੀ ਦੋ ਤੋਂ ਨੌ ਵਜੇ ਤੱਕ, ਨੌ ਵਜੇ ਤੱਕ।
ਦੋ ਤੋਂ ਨੌ ਵਜੇ ਤੱਕ।
ਹਾਂਜੀ, ਅਤੇ ਸਰਦੀਆਂ ਨੂੰ ਹੁੰਦੀ ਬਾਰਾਂ ਤੋਂ ਲੈ ਕੇ ਰਾਤ ਦੇ ਅੱਠ ਵਜੇ।
ਓਕੇ। ਸਰਦੀਆਂ ਨੂੰ ਕੋਈ ਪ੍ਰੋਡਕਟ ਚੇਂਜ ਹੁੰਦਾ?
ਨਹੀਂ, ਸੇਮ ਹੀ ਹੁੰਦਾ ਜੀ, ਸਿਰਫ ਇੱਕ ਮਸ਼ਰੂਮ ਆ ਜਾਂਦੀ ਵਿੱਚ ਇਹਦੇ ਸਰਦੀਆਂ ਨੂੰ, ਅਤੇ ਬਾਕੀ ਸੇਮ ਹੀ ਹੁੰਦਾ ਸਾਰਾ।
ਸੇਮ ਹੀ ਹੁੰਦਾ। ਓਕੇ, ਚਲੋ ਤੁਸੀਂ ਜਦ ਤੱਕ ਸਾਡੀ ਚਾਂਪ ਲਾਓ, ਜਦ ਤੱਕ ਅਸੀਂ ਤੁਹਾਡੇ ਭਰਾ ਨਾਲ ਗੱਲਬਾਤ ਕਰਦੇ ਹਾਂ।
ਠੀਕ ਹੈ ਜੀ sir.
Thank you so much. ਤੇ ਲਓ ਜੀ, ਇੱਧਰ ਗੱਲ ਕਰਦੇ ਹਾਂ ਬਾਈ ਨਾਲ, ਤੇ ਇਹ ਆ ਜੀ ਉਹ ਸ਼ਖਸ ਜਿਹੜਾ ਭਰਾ ਨੇ ਕਿਹਾ ਸੀਗਾ ਵੀ ਜਿਹੜਾ ਦਿੱਲੀ ਵਾਲਿਆਂ ਨੂੰ ਮਸ਼ਹੂਰ ਕਰਨ ਵਾਲਾ ਬੰਦਾ ਆਹੀ ਹੈ। ਕਿਉਂ ਬਾਈ ਜੀ?
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਹਾਂ, ਬਿਲਕੁਲ ਕਿਰਪਾ ਹੋ ਰਹੀ ਜੀ।
ਕਿਆ ਬਾਤ ਹੈ ਜੀ। ਬਾਈ ਹੁਣੀ ਜੂਸ ਬਹੁਤ ਵਧੀਆ ਬਣਾਉਂਦੇ ਨੇ, ਆਹ ਦੇਖੋ ਤੁਸੀਂ ਤੇ
ਜੀ ਅਨਾਰ ਬਿਲਕੁਲ ਕਲਰ ਤੋਂ ਬਗੈਰ, ਇਹਦੇ ਵਿੱਚ ਚੁਕੰਦਰ ਦੇ ਪੀਸ,
ਕਿਆ ਬਾਤ ਹੈ ਜੀ, ਕਿਆ ਬਾਤ ਹੈ, ਕਿਆ ਬਾਤ ਹੈ,
ਇਹਨੂੰ ਕਿਹਾ ਜਾਂਦਾ ਜੀ ਜੂਸ ਕਲਰ ਤੋਂ ਬਗੈਰ।
ਵਾਹ ਜੀ ਵਾਹ। ਅੱਛਾ, ਇੱਕ ਚੀਜ਼ ਤੁਹਾਡੀ ਪੱਕੀ ਆ ਵੀ ਤੁਸੀਂ ਜਿਹੜਾ ਜੂਸ ਬਣਾਉਂਦੇ ਹੋ ਪਿਓਰ ਬਣਾਉਂਦੇ ਹੋ, ਤੇ ਨੂਰ ਮਹਿਲ 'ਚ ਤੁਹਾਡੇ ਵਰਗਾ ਜੂਸ ਨਹੀਂ ਕਹਿੰਦੇ ਬਣਾਉਂਦਾ ਕੋਈ, ਪੱਕੀ ਗੱਲ ਆ ਇਹ?
ਦੇਖੋ ਜੀ, ਜਿਹੜਾ ਕੰਮ ਕਰੀਦਾ ਦਿਲ ਨਾਲ ਕਰੀਦਾ ਆ, ਬਾਕੀ ਪਿਆਰ ਇੰਨਾ ਮਿਲਦਾ ਲੋਕਾਂ ਦਾ ਤੇ ਮਿਲਾਵਟ ਕਰਨ ਨੂੰ ਦਿਲ ਨਹੀਂ ਕਰਦਾ,
ਹੂੰ, ਕਿਆ ਬਾਤ ਹੈ ਭਾਜੀ।
ਕਿਉਂਕਿ ਅਸੀਂ ਖੁਦ ਨਹੀਂ ਕਹਿੰਦੇ ਹੈਗੇ ਵੀ ਸਾਡਾ ਜੂਸ ਪੀ ਰਹੇ ਆ ਭਾਜੀ ਕਿੱਦਾਂ ਦਾ ਲੱਗਿਆ।
ਹੂੰ ਹੂੰ
ਸਾਡੇ ਦਿਲ ਨੂੰ ਸਕੂਨ ਤਾਂ ਮਿਲਦਾ ਆ ਜਦੋਂ ਗਾਹਕ ਸਾਨੂੰ ਕਹਿੰਦਾ ਨਾ ਭਾਜੀ ਵਾਕਈ ਜੂਸ ਬਹੁਤ ਵਧੀਆ, ਸਾਨੂੰ ਉਦੋਂ ਖੁਸ਼ੀ ਹੁੰਦੀ ਹੈ।
ਜੂਸ ਬਹੁਤ ਵਧੀਆ ਸੀ, ਕਿਆ ਬਾਤ। ਤੁਸੀਂ ਇੱਕ ਕੰਮ ਕਰੋ, ਗੱਲ ਕਰਦੇ ਕਰਦੇ ਨਾਲ ਬਾਈ ਕੋਲ ਪੈਸੇ ਕੱਟ ਲਓ, ਕਿਉਂਕਿ ਬਾਈ ਹੁਣਾਂ ਨੇ ਵੀ ਵਿਹਲੇ ਹੋ ਕੇ ਘਰ ਜਾਣਾ।
ਹਾਂਜੀ, thank you ਜੀ। ਤੇ ਇਸ ਕਰਕੇ ਨਾ ਬਸ ਲੋਕਾਂ ਦਾ ਪਿਆਰ ਆ ਜੀ, ਭੋਲੇ ਸ਼ੰਕਰ ਦੀ ਇੰਨੀ ਕਿਰਪਾ ਆ ਬਸ ਜੀ।
ਕਿਆ
ਉਹਨਾਂ ਨੇ ਇੱਦਾਂ ਸਾਡਾ ਹੱਥ ਆ, ਅਸੀਂ ਉਂਗਲੀ ਫੜੀ, ਉਹਨਾਂ ਨੇ ਹੱਥ ਹੀ ਫੜ ਲਿਆ ਜੀ।
ਬਾਈ ਜੀ, ਪਹਿਲਾਂ ਦੱਸੋ ਕਿੰਨੇ ਟੋਟਲ ਕਿੰਨੇ ਭਰਾ ਹੋ ਤੁਸੀਂ?
ਅਸੀਂ ਚਾਰ ਭਰਾ ਆ ਜੀ।
ਚਾਰੇ ਭਰਾ ਦਾ ਹੁਣ ਕੱਲਾ ਕੱਲਾ ਕੰਮ ਦੱਸ ਦਿਓ, ਕਿਉਂਕਿ ਬਾਈ ਨੇ ਕਿਹਾ ਤੁਸੀਂ ਸਟੈਂਡ ਕੀਤਾ ਸਾਰਿਆਂ ਨੂੰ।
ਇਹ ਦੇਖੋ ਜੀ, ਸਾਡਾ ਦਿਲ ਹੀ ਕੁਛ ਇੱਦਾਂ ਦਾ ਆ ਬਈ ਰਹਿ ਨਹੀਂ ਦਿੰਦਾ
ਹੂੰ
ਵੀ ਕੋਈ ਭਰਾ ਪਿੱਛੇ ਨਾ ਰਹਿ ਜਾਵੇ।
ਅੱਛਾ, ਕਿਆ ਬਾਤ ਹੈ,
ਅਸੀਂ ਭਾਵੇਂ ਪਿੱਛੇ ਥੋੜ੍ਹਾ ਜਿਹਾ ਰਹਿ ਜਾਈਏ, ਪਰ ਉਹ ਨਾ ਰਹਿ ਜਾਣ।
ਵਾਹ ਜੀ ਵਾਹ, ਵਾਹ ਜੀ ਵਾਹ।
ਤੇ ਇਸ ਕਰਕੇ ਬਸ ਜੀ।
ਅੱਛਾ, ਕਿਹੜੇ ਕਿਹੜਾ ਭਰਾ ਕਿਹੜਾ ਕਿਹੜਾ ਕੰਮ ਕਰਦਾ ਇਹ ਦੱਸੋ
ਦੇਖੋ ਜੀ, ਇੱਕ ਤਾਂ ਸਾਡਾ ਵੱਡਾ ਭਰਾ ਹੈਗਾ ਜੀ ਸੁਭਾਸ਼ ਚੰਦਰ ਦਿੱਲੀ ਵਾਲੇ, ਉਹਨਾਂ ਦਾ ਹੈਗਾ ਜੀ ਪਕੌੜਿਆਂ ਦਾ ਕੰਮ ਤੇ ਹਾਂਜੀ ਟਿੱਕੀ ਦਾ ਕੰਮ ਹੈ ਜੀ ਉਹਨਾਂ ਦਾ, ਤੇ ਟਿੱਕੀ ਬੜੀ ਮਸ਼ਹੂਰ ਆ ਉਹਨਾਂ ਦੀ।
ਜੀ। ਟਿੱਕੀਆਂ ਦਾ ਕੰਮ ਜਿਹੜਾ ਵਲੌਗ ਅਸੀਂ ਜਲਦੀ ਬਣਾਉਣਾ ਉਹਨਾਂ ਦਾ ਵੀ ਜੀ। ਹਾਂਜੀ, ਦਿੱਲੀ ਦੇ ਵਿੱਚ ਬਹੁਤ ਦਿੱਲੀ ਵਾਲੀ ਟਿੱਕੀ ਮਸ਼ਹੂਰ ਹੈ ਨੂਰ ਮਹਿਲ ਦੇ ਵਿੱਚ
ਹਾਂਜੀ, ਜਿੱਥੇ ਮਰਜ਼ੀ ਪੁੱਛ ਲਓ ਦਿੱਲੀ ਵਾਲਿਆਂ ਦੀ ਟਿੱਕੀ ਜੀ, ਪਕੌੜਿਆਂ ਦਾ ਕੰਮ।
ਜੀ। ਹਾਂਜੀ,
ਤੇ ਦੂਸਰੇ ਨੰਬਰ ਤੇ ਮੈਂ ਆ ਗਿਆ ਜੀ।
ਅੱਛਾ ਜੀ, ਤੁਹਾਡਾ ਜੂਸ ਤਾਂ ਬਹੁਤ ਮਸ਼ਹੂਰ ਹੈ ਕੰਮ।
ਮੈਂ ਜੂਸ ਦਾ ਕੰਮ ਸ਼ੁਰੂ ਕੀਤਾ, ਜੂਸ ਦਾ ਕੰਮ ਮੈਂ ਨੱਬੇ 'ਚ ਸ਼ੁਰੂ ਕੀਤਾ ਜੀ।
ਅੱਛਾ ਜੀ, ਤੇ ਟਿੱਕੀ ਵਾਲੀ ਦੁਕਾਨ ਕਦੋਂ ਸ਼ੁਰੂ ਹੋਈ ਸੀ ਉਹ?
ਇਹ ਟਿੱਕੀ ਵਾਲੀ ਦੁਕਾਨ ਜੀ ਤਕਰੀਬਨ ਨੱਬੇ ਤੋਂ ਪਚਾਨਵੇਂ ਦੇ ਵਿੱਚ ਜੀ।
ਨੱਬੇ ਤੋਂ ਪਚਾਨਵੇਂ ਦੇ ਵਿੱਚ।
ਨਹੀਂ, ਪਚਾਨਵੇਂ 'ਚ ਦੁਕਾਨ ਤੇ ਸ਼ੁਰੂ ਹੋਈ ਆ। ਉਦੋਂ ਪਹਿਲਾਂ ਉਹ ਰੇਹੜੀ ਲਾਉਂਦੇ ਸੀਗੇ, ਸਿਰਫ ਕੱਲੀ ਟਿੱਕੀ।
ਅੱਛਾ ਅੱਛਾ, ਕੱਲੀ ਟਿੱਕੀ ਦੀ।
ਟਿੱਕੀ ਬੜੀ ਮਸ਼ਹੂਰ ਸੀ ਉਹਨਾਂ ਦੀ, ਤੇ ਲੋਕਾਂ ਨੇ ਇੰਨਾ ਯਾਨੀ ਕਿ ਉਹਨਾਂ ਨੂੰ ਪਿਆਰ ਦਿੱਤਾ ਵੀ ਉਹਨਾਂ ਦਾ ਕੰਮ ਦੁੱਗਣਾ ਚੁੱਗਣਾ ਹੋ ਗਿਆ ਜੀ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ।
ਤੇ ਹਾਰ ਕੇ ਉਹਨਾਂ ਨੇ ਲਓ ਤੇ ਉਹਨਾਂ ਨੇ ਦੁਕਾਨ ਲੈ ਕੇ ਆਪਣਾ ਕੰਮ ਵਧਾ ਲਿਆ।
ਬਾਈ ਜੀ, ਇੱਕ ਜੂਸ ਚ ਕੇ ਬੜੇ ਓਲੇ ਬੜੇ ਆ, ਰੰਗ ਦੇ ਬੜੇ ਓਲੇ, ਲੋਕ ਵੀਡੀਓ ਆਈ ਦੀਆਂ ਕਈ ਉਹ ਰੰਗ ਘੋਲ ਲੈਂਦੇ ਨੇ, ਸੱਚੀ ਗੱਲ ਆ ਉਹ?
ਬਿਲਕੁਲ ਜੀ। ਦੇਖੋ ਜੀ, ਗੱਲ ਤਾਂ ਸੱਚੀ ਹੈ ਜੀ।
ਜੀ।
ਅਸੀਂ ਇਸੇ ਕਰਕੇ ਪਾਈਨਐਪਲ ਇੱਧਰ ਛਿੱਲ ਕੇ ਰੱਖਿਆ, ਮੌਸਮੀ ਇੱਧਰ ਰੱਖੀ ਹੈ, ਅਨਾਰ ਤੁਹਾਨੂੰ ਦਿਖਾਤਾ ਮੈਂ ਸਾਹਮਣੇ ਪਾ ਰਹੇ ਹਾਂ।
ਅੱਛਾ ਅੱਛਾ, ਹੂੰ
ਇਸੇ ਮਸ਼ੀਨ ਸਾਹਮਣੇ ਲੱਗੀ ਹੈ, ਕੋਈ ਓਹਲਾ ਨਹੀਂ ਰੱਖਿਆ ਅਸੀਂ, ਭਾਵੇਂ ਮੋਹਰੇ ਨੂੰ ਸੌਦਾ ਨਾ ਲੱਗਿਆ ਹੋਵੇ, ਪਰ ਜੂਸ ਅਸੀਂ ਸਾਹਮਣੇ ਕੱਢਣਾ ਜੀ,
ਹੂੰ, ਅੱਛਾ, ਮਤਲਬ ਕੋਈ ਵੀ ਕਲਰ ਨਹੀਂ।
ਬਿਨਾਂ ਕਲਰ ਤੋਂ ਜੀ।
ਅੱਛਾ, ਤੇ ਮਿੱਠੇ ਵਾਲਾ ਕੀ ਸੀਨ ਆ ਫਿਰ? ਪਾਣੀ 'ਚ ਕਹਿੰਦੇ ਘੋਲ ਕੇ ਰੱਖਿਆ ਹੁੰਦਾ ਉਹ, ਉਹ ਮਿੱਠੇ ਵਾਲਾ ਕੀ ਸੀਨ ਆ?
ਦੇਖੋ ਜੀ, ਕਈ ਸਾਡੇ ਕੋਲ ਆਉਂਦੇ ਆ, ਅਸੀਂ ਤਾਂ ਨੈਚੁਰਲੀ ਜਾਣੀ ਕਿ ਪਿਆਉਣ ਦੀ ਕੋਸ਼ਿਸ਼ ਕਰੀਦੀ ਆ, ਪਰ ਉਹ ਕਹਿੰਦੇ ਨਹੀਂ, ਸਾਨੂੰ ਮਿੱਠਾ ਜਿਹਾ ਚਾਹੀਦਾ।
ਹਾਂ,
ਅੱਜ ਕੱਲ੍ਹ ਕਈ ਤਰ੍ਹਾਂ ਦੀ ਦੁਨੀਆ, ਜੀਭ ਦਾ ਸਵਾਦ ਆ ਜੀ, ਇਸ ਕਰਕੇ ਥੋੜ੍ਹਾ ਅਸੀਂ ਮਿੱਠਾ ਬਣਾ ਕੇ ਰੱਖੀਦਾ, ਉਹ ਅਸੀਂ ਐਡ ਕਰ ਦਈਦਾ।
ਹੂੰ ਹੂੰ, ਕਿਆ ਬਾਤ ਹੈ, ਕਿਆ ਬਾਤ।
ਬਾਕੀ ਤੁਹਾਡੇ ਸਾਹਮਣੇ ਆ ਗਾਹਕ ਬੈਠੇ ਆ, ਇਹ ਸਭ ਜੂਸ ਵਾਲੇ ਆ ਜੀ, ਤੇ ਵਿੱਚੇ ਹੀ ਚੰਪਾਂ ਵਾਲੇ ਆ।
ਬਿਲਕੁਲ ਬਿਲਕੁਲ ਬਿਲਕੁਲ, ਕਿਆ ਬਾਤ ਹੈ।
ਜੂਸ ਵਾਲੇ ਜੂਸ ਵਾਲੇ ਬਥੇਰੇ ਆ, ਪਰ ਸਮਾਨ ਇਹੀ ਵਰਤਦੇ ਆ, ਕੋਈ ਪਿਆਰ ਤੇ ਕੋਈ ਦਿਲ ਨਾਲ ਨਹੀਂ ਚੱਲਦਾ।
ਵਿੱਚ ਜੰਪ ਵਾਲੇ ਆ। ਹਾਂਜੀ, ਹੂੰ, ਵਾਹ ਜੀ ਵਾਹ, ਕਿਆ ਬਾਤ ਹੈ।
ਜੇ ਦਿਲ ਨਾਲ ਕੱਢੋ ਤਾਂ ਸਭ ਕੁਛ ਹੀ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ। Thank you so much ਭਾਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਚਲੋ ਪਹਿਲਾਂ ਚਾਪ ਟੇਸਟ ਕਰਾਂਗੇ, ਤੁਹਾਡਾ ਜੂਸ ਆ ਹੁਣ ਪੀ ਕੇ ਜਾਣਾ ਭਾਜੀ।
ਜ਼ਰੂਰ ਜੀ, thank you.
ਚਲੋ ਜੀ, thank you. ਤੇ ਲਓ ਜੀ, ਫਾਈਨਲੀ ਸਾਡੀ ਚਾਪ ਹੋ ਚੁੱਕੀ ਆ ਰੈਡੀ ਤੇ ਭਰਾ ਨੇ ਕਰਤੀ, ਤੇ ਹੁਣ ਵਾਰੀ ਆ ਗਈ ਟੇਸਟਿੰਗ ਦੀ। ਤੇ ਆਪਾਂ ਹੁਣ ਕੈਮਰਾ ਦਿੰਦੇ ਆ ਆਪਣੇ ਭਰਾ ਨੂੰ। ਭਾਈ ਆਹ ਕੈਮਰਾ ਤੁਸੀਂ ਸ਼ਿਫਟ ਕਰੋ, ਫੜੋ ਜੀ, ਠੀਕ ਹੈ ਜੀ। ਲਓ ਜੀ, ਫਾਈਨਲੀ ਚਾਂਪ ਆਪਣੇ ਕੋਲ ਆ ਗਈ ਆ ਤੇ ਇਹ ਮੇਰਾ ਚਾਂਪ ਦਾ ਲਗਭਗ ਤੀਜਾ ਰਿਵਿਊ ਆ ਜੇ ਕਹੀਏ ਤਾਂ। ਥੋੜਾ ਪਿੱਛੋਂ ਥੋੜਾ ਪਿੱਛੋਂ ਰੱਖੀ, ਥੰਬਨੇਲ ਵਿੱਚ ਆ ਜਾਊਗਾ ਇਹ। ਥੋੜਾ ਉੱਪਰ ਚੱਕ, ਫੋਟੋ ਪ੍ਰੋਪਰ ਵਿੱਚ ਆਵੇ ਨਾ, ਪੱਗ ਪੁੱਗ ਨਾ ਕੱਟੀ ਜਾਵੇ, ਠੀਕ ਹੈ। ਤੇ ਲਓ ਜੀ, finally okay, thank you so much ਭਾਜੀ। ਤੇ ਫਾਈਨਲੀ ਆ ਗਈ ਵਾਰੀ ਹੁਣ ਟੇਸਟਿੰਗ ਦੀ, ਤੇ ਨੂਰ ਮਹਿਲ ਦੀ ਚਾਂਪ ਟੇਸਟ ਕਰਕੇ ਦੇਖਦੇ ਆ ਵੀ ਕਿਵੇਂ ਦੇ। ਨੂਰ ਮਹਿਲ ਦੇ ਬਹੁਤ ਖਾਣੇ ਟੇਸਟ ਕੀਤੇ ਨੇ, ਰੂਸ ਦੇ ਸਮੋਸੇ ਟੇਸਟ ਕਰ ਲਏ ਨੇ, ਇੱਕ ਉਹ ਕੀ ਨਹੀਂ ਬਾਈ ਦਾ ਇੱਥੇ ਜਿਹੜੇ ਸਾਹਮਣੇ ਸੀ ਇੱਕ ਮਿੰਟਾ ਹਲਵਾਈ ਦੇ ਛੱਲੇ ਟੇਸਟ ਕਰ ਲਏ ਨੇ, ਤੇ ਹੁਣ ਵਾਰੀ ਅੱਜ ਭਾਈ ਹੁਣਾਂ ਦੀ ਚਾਂਪ ਦੀ।
ਮਿੰਟਾ।
ਉਦੋਂ ਬਾਅਦ ਬਾਈ ਹੁਣਾਂ ਦਾ ਜੂਸ ਪੀ ਕੇ ਅੱਜ ਵਲੌਗ ਫਿਨਿਸ਼ ਕਰਾਂਗੇ ਤੇ ਨੈਕਸਟ ਵਲੌਗ ਦੀ ਤਿਆਰੀ ਕਰਾਂਗੇ। ਹੂੰ
ਆ ਇੱਥੇ ਦੇਣਾ ਹੈ।
ਪਹਿਲੀ ਗੱਲ ਦੱਸ ਰਿਹਾ ਤੁਹਾਨੂੰ ਵੀ ਮੈਂ ਨਕੋਦਰ ਦੀ ਚਾਂਪ ਮੇਰੀ ਫੇਵਰਟ ਸੀਗੀ ਤੇ ਖੰਨੇ ਆਪਾਂ ਟੇਸਟ ਕੀਤਾ ਇੱਕ, ਬਟ ਇਹ ਜਿਹੜੀ ਚਾਂਪ ਆ ਨਾ ਨੂਰ ਮਹਿਲ ਦੀ ਅਲੱਗ ਹੀ ਬਾਕੀਆਂ ਨਾਲੋਂ ਡਿਫਰੈਂਟ ਆ। ਮੈਂ ਜਿਹੜੇ ਦੋ ਬੰਦੇ ਖਾਦੇ ਉਹਨਾਂ ਨਾਲੋਂ ਬਹੁਤ ਡਿਫਰੈਂਟ ਆ, ਤੇ ਇਸ ਕਰਕੇ ਵੀ ਟੇਸਟ ਵੀ ਵਧੀਆ ਆ, ਫਲੇਵਰ ਅੱਛਾ। ਮੈਂ ਬਿਨਾਂ ਵਿਦਆਊਟ ਸੌਸ ਤੋਂ ਲਿਆ ਆ, ਹੁਣ ਵਾਰੀ ਆ ਕਿ ਸੌਸ ਦੇ ਨਾਲ। ਹੂੰ ਕਿਆ ਬਾਤ ਹੈ। ਹੂੰ ਅਰੇ ਹਰੇਕ ਚੀਜ਼ ਬਹੁਤ ਵਧੀਆ। ਜਿਹੜੇ ਛੱਲੀ ਦੇ ਦਾਣੇ ਆ, ਜਿਹਨੂੰ ਸਵੀਟ ਕੋਰਨ ਕਹਿੰਦੇ ਲੋਕ, ਆਪਣੇ ਨਾਲ ਛੱਲੀ ਦੇ ਦਾਣੇ ਨੇ, ਬਹੁਤ ਵਧੀਆ, ਬਹੁਤ ਸੋਹਣਾ ਫਲੇਵਰ ਆ ਰਿਹਾ ਤੇ ਵਧੀਆ ਇੱਕ ਨਾਮ ਵਾਲਾ ਮਸਾਲਾ, ਨਾਮ ਵਾਲਾ ਕੋਈ ਸਪਾਈਸੀਨੈਸ ਬਹੁਤ ਵਧੀਆ ਹੈ। ਤੇ ਸੋ ਆਪਣਾ ਹੁਣ ਵਲੌਗ ਇੱਥੇ ਆਪਾਂ ਫਿਨਿਸ਼ ਕਰਦੇ ਹਾਂ ਤੇ ਹੁਣ ਆਪਾਂ ਜਾਂਦੇ ਹਾਂ ਜਦ ਤੱਕ ਜੂਸ ਵਾਲੇ ਪਾਸੇ, ਤਦ ਤੱਕ ਤੁਸੀਂ ਕਰੋ wait. Thank you so much. ਤੇ ਫਾਈਨਲੀ ਲਓ ਜੀ, ਹੋ ਗਿਆ ਸਾਡਾ ਜੂਸ ਦਾ ਗਲਾਸ ਰੈਡੀ ਤੇ ਹੁਣ ਵਾਰੀ ਆ ਗਈ ਇਹਨੂੰ ਟੇਸਟ ਦੀ। ਥੋੜਾ ਜਿਹਾ ਪਿੱਛੇ ਰੱਖ ਇਹਨੂੰ ਬਾਈ, ਇੱਥੇ ਰੱਖ ਕੇ ਕਰੀ ਥੰਬਨੇਲ ਵਾਸਤੇ ਫੋਟੋ ਇੱਕ ਪ੍ਰੋਪਰ ਆ ਜਾਏ ਤੁਹਾਨੂੰ, ਬਾਕੀ ਕੋਈ ਟੈਨਸ਼ਨ ਨਹੀਂ। ਤੇ ਹੋਰ ਬਾਈ ਜੀ ਮਿੱਠਾ ਪਾਇਆ?
ਇਹ 'ਚ ਨਹੀਂ ਮਿੱਠਾ ਪਾਇਆ, ਇਹ 'ਚ ਨਹੀਂ ਪਾਇਆ।
ਨਹੀਂ ਪਾਇਆ ਬਿਲਕੁਲ ਵੀ।
ਇਹ 'ਚ ਸਿਰਫ ਜਿਹੜਾ ਪਾਈਨਐਪਲ ਸੀਗਾ ਉਹ ਬਿਲਕੁਲ ਤਿਆਰ ਤੇ ਪੱਕਾ ਪੀਸ ਕਰ।
ਕੀ ਕੀ? ਅੱਛਾ, ਇੱਕ ਪਾਈਨਐਪਲ ਪਾਇਆ ਤੁਸੀਂ ਇਹਦੇ ਵਿੱਚ, ਬੀਟਰੂਟ ਹੋ ਗਿਆ, ਮੌਸਮੀ ਹੋ ਗਈ, ਨਾਲ ਹੋ ਗਿਆ ਅਨਾਰ।
ਇੱਕ ਮੌਸਮੀ, ਹਾਂਜੀ, ਅਨਾਰ।
ਮਤਲਬ ਇਹਦੇ ਵਿੱਚ ਕੋਈ ਵੀ ਐਕਸਟਰਾ ਜਿਹੜਾ ਹੋਰ ਜਿਹੜੀ ਕੋਈ ਵੀ ਚੀਜ਼ ਨਹੀਂ ਪਾਈ।
ਇਹ 'ਚ ਸਿਰਫ ਅਸੀਂ ਜਿਹੜਾ ਘਰੇ ਮਸਾਲਾ ਬਣਾਈਦਾ ਨਾ ਆਪਣਾ ਨਮਕ,
ਇੱਕ ਮਿੰਟ ਹੋਲਡ ਰੱਖੋ, ਕਲੀਅਰ ਪਤਾ ਲੱਗ ਜਾਏ, ਕਿਉਂਕਿ ਆਵਾਜ਼ ਤੁਹਾਡੀ ਮੇਰੇ ਤੱਕ ਪਹੁੰਚਣੀ ਨਹੀਂ, ਫਿਰ ਮੈਨੂੰ ਰਿਪੀਟ ਕਰਨੀ ਪੈਣੀ ਆ। ਹਾਂਜੀ ਹਾਂਜੀ ਬਾਈ ਜੀ।
ਅਸੀਂ ਇਹਦੇ ਵਿੱਚ ਸਿਰਫ ਅਨਾਰ ਤੇ ਬੀਫਰੂਟ ਤੇ ਮੌਸਮੀ ਹੋ ਗਈ ਤੇ ਪਾਈਨਐਪਲ ਹੋ ਗਿਆ ਜੀ।
ਹਾਂ, ਅੱਛਾ
ਬਿਲਕੁਲ ਤਿਆਰ ਹੁੰਦਾ ਸਾਡਾ ਫਰੂਟ, ਉਹਦੇ ਨਾਲ ਮਿੱਠਾ ਪਾਉਣ ਦੀ ਲੋੜ ਨਹੀਂ ਪੈਂਦੀ।
ਅੱਛਾ,
ਤੇ ਇੱਕ ਜਿਹੜਾ ਅਸੀਂ ਘਰ ਆਪਣਾ ਤਿਆਰ ਕਰੀਦਾ ਨਮਕ, ਉਹ 'ਚ ਪੰਜ ਆਈਟਮਾਂ ਪੈਂਦੀਆਂ ਆ।
ਹੂੰ ਹੂੰ
ਸਾਡਾ ਤੁਸੀਂ ਜੂਸ ਅੱਜ ਪੀ ਕੇ ਦੇਖ ਲਓ, ਸਾਲ ਬਾਅਦ, ਛੇ ਮਹੀਨੇ, ਦੋ ਸਾਲ, ਤਿੰਨ ਸਾਲ, ਤੁਹਾਨੂੰ ਇਹੀ ਟੇਸਟ ਮਿਲੂਗਾ ਜੀ, ਇਹ ਤੋਂ ਇਲਾਵਾ ਹੋਰ ਕੋਈ ਨਹੀਂ ਹੈ।
ਵਾਹ ਜੀ। ਅੱਛਾ ਅੱਛਾ, ਮੈਨੂੰ ਇੱਕ ਗੱਲ ਹੋਰ ਦੱਸੋ, ਥੋੜਾ ਜਿਹਾ ਪਿੱਛੇ ਰੱਖਿਓ ਬਾਈ, ਆ ਨਹੀਂ ਵਿੱਚ ਰਿਹਾ ਥੋੜੇ।
ਬਿਲਕੁਲ ਜੀ।
ਅੱਛਾ, ਮੈਨੂੰ ਇੱਕ ਗੱਲ ਦੱਸਿਓ, ਮੈਨੂੰ ਇੱਕ ਮੇਰੇ ਦਿਮਾਗ 'ਚ ਕਨਫਿਊਜ਼ਨ ਸੀਗੀ, ਜਿਹੜਾ ਫਰੂਟ ਤੁਸੀਂ ਕੱਟ ਕੇ ਰੱਖਦੇ ਹੋ ਜੂਸ ਵਾਲੇ, ਜਿਹੜੇ ਹੁਣ ਮਤਲਬ ਮੌਸਮੀ ਆ, ਇਹ ਮੌਸਮੀ ਕਿੰਨੀ ਦੇਰ ਤੱਕ ਛਿੱਲੀ ਰੱਖੀ ਜਾ ਸਕਦੀ ਹੈ?
ਹਾਂਜੀ,
ਠੀਕ ਹੈ ਜੀ, ਤੇ ਕਿੰਨੀ ਦੇਰ ਬਾਅਦ ਉਹ ਮੌਸਮੀ ਛਿੱਲੀ ਹੋਈ ਜਿਹੜੀ ਆ ਉਹ ਐਕਸਪਾਇਰ ਹੋ ਜਾਂਦੀ ਹੈ?
ਮੌਸਮੀ ਇੱਦਾਂ ਜੀ ਅਸੀਂ ਜ਼ਿਆਦਾ ਟਾਈਮ ਤੱਕ ਕਦੀ ਨਹੀਂ ਰੱਖੀ ਹੈਗੀ, ਕਿਉਂਕਿ ਸਾਡੇ ਕੋਲ ਗਾਹਕ ਐਵਰੇਜ ਚੱਲਦਾ ਰਹਿੰਦਾ ਜੀ ਅਤੇ ਇੰਨਾ ਸਾਡੇ ਕੋਲ ਟਾਈਮ ਨਹੀਂ ਲੱਗਦਾ ਅਸੀਂ ਸਟੋਕ ਕਰ ਲਈਏ।
ਹੂੰ ਹੂੰ
ਵੱਧ ਤੋਂ ਵੱਧ ਵੀ ਅਸੀਂ ਇੱਕ ਘੰਟਾ ਅਸੀਂ ਰੱਖਦੇ ਹਾਂ ਇਹਨੂੰ।
ਅੱਛਾ
ਘੰਟੇ 'ਚ ਸਾਡਾ ਜਦੋਂ ਲੱਗ ਜਾਂਦਾ ਸੀ, ਨਾਲ ਹੀ ਮੁੰਡਾ ਬੈਠਾ ਉਹ ਤਿਆਰ ਕਰ ਦਿੰਦਾ ਜੀ।
ਅੱਛਾ, ਓਕੇ, ਮਤਲਬ ਇਹ ਘੰਟੇ ਦਾ ਨੁਕਸਾਨ ਨਹੀਂ ਕਰਦਾ ਕੋਈ ਵੀ।
ਨਹੀਂ, ਕੋਈ ਨੁਕਸਾਨ
ਮਤਲਬ ਜੇ ਜਿੱਦਾਂ ਹੁਣ ਕਈ ਬੰਦੇ ਸਵੇਰੇ ਛਿੱਲ ਕੇ ਰੱਖ ਲੈਂਦੇ ਨੇ ਕਿੰਨੂ, ਅੱਗੇ ਕਿੰਨੂ ਹੁੰਦੇ ਸੀ ਉਹ ਸ਼ਾਮ ਤੱਕ ਰੱਖੀ ਰੱਖਣੇ, ਉਹ ਖਰਾਬ ਚ ਹੋ ਜਾਣੇ।
ਨਹੀਂ। ਨਹੀਂ, ਉਹਦਾ ਦੇਖੋ ਜੀ, ਹਾਂਜੀ, ਨਹੀਂ, ਉਹ ਦੇਖੋ ਜੀ ਉਹੀ ਗੱਲ ਆ ਗਈ ਨਾ, ਮੇਰੇ ਕੋਲ ਨੂਰਮਹਿਲ ਦੇ ਆਲੇ ਦੁਆਲੇ ਹਰ ਇੱਕ ਪਿੰਡ ਦਾ ਬੰਦਾ ਆਉਂਦਾ, ਕਿਸੇ ਨੂੰ ਵੀ ਪੁੱਛ ਲਈਓ ਵੀ ਜਦੋਂ ਜੂਸ ਪੀਂਦੇ ਆ ਤਾਜ਼ੇ ਦਾ ਤੇ ਉਹਦਾ ਕੀ ਫਰਕ ਹੁੰਦਾ ਆ।
ਓਕੇ, ਨਹੀਂ ਆਹ ਤੁਹਾਡਾ ਫਰਕ ਪਤਾ ਲੱਗ ਰਿਹਾ, ਫਰਕ ਪਤਾ ਲੱਗ ਰਿਹਾ ਹੈ।
ਬਿਲਕੁਲ ਜੀ, ਕਿਉਂਕਿ ਬਾਹਰੋਂ ਲੋਕੀ ਪੀ ਕੇ ਮੇਰੇ ਕੋਲ ਆਉਂਦੇ ਆ, ਕਹਿੰਦੇ ਭਾਜੀ ਬਈ ਜੂਸ ਅਸੀਂ ਪੀਤਾ, ਸਾਨੂੰ ਬਹੁਤ ਜਲਦੀ ਸੀ, ਕਾਹਲੀ ਸੀ, ਅਸੀਂ ਕਰਵਾ ਲਿਆ, ਪਰ ਜੂਸ ਅੰਦਰ ਨੂੰ ਪੀਦਾ ਆਉਂਦਾ ਬਾਹਰ ਨੂੰ ਆ।
ਹੂੰ ਹਾਂ, ਆਉਂਦਾ ਬਾਹਰ ਨੂੰ, ਇਹ ਗੱਲ ਪੱਕੀ ਹੈ।
ਤੇ ਮੈਂ ਕਿਹਾ ਜੀ ਭਾਜੀ ਉਹਨਾਂ ਦੀ ਸਿਰਫ ਇਹੀ ਉਹਨਾਂ ਦੇ ਦਿਲ ਦੇ ਵਿੱਚ ਆ, ਅਸੀਂ ਪੈਸੇ ਬਟੋਰਨੇ ਆ, ਅਸੀਂ ਗਾਹਕ ਨਹੀਂ ਤੇ ਨਾ ਹੀ ਪਿਆਰ।
ਹੂੰ ਹੂੰ ਹੂੰ
ਹੁਣ ਅਸੀਂ ਇੱਕ ਥਾਂ ਤੇ ਅੱਡਾ ਲਾਇਆ, ਸਾਡੇ ਕੋਲ ਕੋਈ ਵੀ ਕਸਟਮਰ ਆਉਂਦਾ ਆ, ਅਸੀਂ ਸਿਰਫ ਉਹਦੇ ਨਾਲ ਪਿਆਰ ਨਾਲ ਡੀਲਿੰਗ ਕਰੀਦੀ ਆ, ਜਦੋਂ ਮਰਜ਼ੀ ਆ ਜਾਵੇ।
ਹੂੰ ਚਲੋ ਮਰਜ਼ੀ,
ਉਹ ਵਾਕਈ ਕਹਿੰਦਾ ਆ ਵੀ ਤੁਹਾਨੂੰ ਪੈਸੇ ਨਹੀਂ ਚਾਹੀਦੇ, ਤੁਹਾਨੂੰ ਗਾਹਕ ਚਾਹੀਦਾ।
ਕਿਆ ਬਾਤ ਹੈ। ਇਹ ਗੱਲ ਪੱਕੀ ਹੈ ਵੀ ਵਾਕਈ ਜੂਸ ਪੀ ਕੇ ਪਤਾ ਲੱਗਦਾ ਵਾਕਈ ਜੂਸ ਕਿੰਨਾ ਫਰੈਸ਼ ਹੈਗਾ ਤੇ ਕਿੰਨਾ ਟੇਸਟੀ ਆ। ਤੇ ਸੋ ਅੱਜ ਦਾ ਆਪਣਾ ਵਲੌਗ ਇੰਨਾ ਹੀ ਆ ਬਾਈ, thank you so much ਭਾਜੀ। ਤੇ ਇਹਨਾਂ ਨੇ ਭਰਾਵਾਂ ਦੀ ਭਰਾ ਦੀ ਚਾਪ ਆ, ਦਿੱਲੀ ਵਾਲਿਆਂ ਦੀ ਸਪੈਸ਼ਲ ਸੋਇਆ ਚਾਪ ਤੇ ਨਾਲ ਹੀ ਦਿੱਲੀ ਵਾਲਿਆਂ ਦਾ ਸਪੈਸ਼ਲ ਜੂਸ ਹੈ ਇੱਥੇ, ਠੀਕ ਹੈ ਜੀ। ਤੇ ਇੱਕ ਟਿੱਕੀਆਂ ਵਾਲੀ ਰਹਿ ਗਈ ਆ, ਟਿੱਕੀਆਂ ਵਾਲੀ ਹੁਣ ਵਲੌਗ ਅਸੀਂ ਕੱਲ ਸ਼ੂਟ ਕਰਾਂਗੇ ਕਿਉਂਕਿ ਉਹ ਸਾਡਾ ਪੈਂਡਿੰਗ ਆ ਉਹ।
ਹਾਂਜੀ, ਇੱਕ ਛੋਟਾ ਸੀਗਾ ਮੇਰੇ ਤੋਂ, ਉਹਨੇ ਲੱਛਾ ਕੁਲਫੀ ਸ਼ੁਰੂ ਕੀਤੀ ਆ ਜੀ।
ਹਾਂ, ਉਹ ਕੁਲਫੀ ਵਾਲਾ ਵੀ ਆ। ਹਾਂ ਹਾਂ ਹਾਂ, ਉਹ ਅਸੀਂ ਜਿਹੜੀ ਹੈਗੀ ਆ ਨਾਲ ਟਿੱਕੀਆਂ ਵਾਲੇ ਭਰਾਵਾਂ ਦੇ ਨਾਲ ਜਿਹੜੀ ਆ ਉਹ ਅਸੀਂ ਉਹ ਮਿੱਠੇ ਦਾ ਨਾਲ ਕੰਬੀਨੇਸ਼ਨ ਕਰਾਂਗੇ।
ਹਾਂਜੀ ਬਿਲਕੁਲ ਜੀ, ਲੱਛਾ ਕੁਲਫੀ ਹੋਰ ਨੂਰਮਹਿਲ 'ਚ ਕੋਈ ਨਹੀਂ ਲਾਉਂਦਾ, ਸਿਰਫ ਪਿਆਰ ਇੰਨਾ ਮਿਲਿਆ ਆ, ਲੋਕੀ ਬਾਰ-ਬਾਰ ਕਹਿੰਦੇ ਸਾਨੂੰ।
ਹਾਂ, ਨਹੀਂ ਲਾਉਂਦਾ ਕੋਈ ਵੀ। ਕਿਆ ਬਾਤ। ਅੱਗੇ ਉਹ ਇੱਥੇ ਵੀ ਲਾਉਂਦੇ ਹੁੰਦੇ ਸੀ ਹੈਨਾ, ਮੈਂ ਉਹਨਾਂ ਕੋਲ ਖਾ ਕੇ ਵੀ ਗਿਆ ਸੀ।
ਹਾਂਜੀ, ਹੁਣ ਸ਼ੋਪ ਲਈ ਉਹਨਾਂ ਨੇ ਰੈਂਟ ਤੇ ਤੇ।
ਕਿਆ ਬਾਤ ਹੈ ਭਾਜੀ, ਬੜੀ ਜਲਦੀ ਭਾਜੀ ਕੱਲ ਵਿਜ਼ਿਟ ਉਹਨਾਂ ਕੋਲ ਕਰਾਂਗੇ, ਨਾਲ ਟਿੱਕੀਆਂ ਦਾ ਵਲੌਗ ਕਰਾਂਗੇ ਤੇ ਨਾਲੇ ਅਸੀਂ ਉਹ ਜਿਹੜਾ ਬਾਈ ਲੱਛੇ ਫਲੂਦਾ ਕੁਲਫੀ ਲਾਉਂਦੇ ਨੇ ਉਹਨਾਂ ਕੋਲ ਚੱਲਾਂਗੇ। ਤੇ ਸੋ ਹੁਣ ਵੀਡੀਓ ਸਾਡੀ ਇੰਨੀ ਆ, ਹੁਣ ਤੁਸੀਂ ਕਰਨਾ ਕੀ ਹੈ, ਚੈਨਲ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। So thank you so much.